ਇੱਕ ਪਿੰਡ ਸੀ, ਮਾਸੂਮ ਚਿਹਰੇ, ਹਰੀਆਂ ਭਰੀਆਂ ਜ਼ਮੀਨਾਂ ਅਤੇ ਖੁਸ਼ਬੂਦਾਰ ਹਵਾ ਵਾਲਾ ਤੇ ਭੋਲੇ ਭਾਲੇ ਲੋਕਾਂ ਦਾ ਪਿੰਡ ਸੀ। ਉੱਥੇ ਇੱਕ ਮਾਂ ਰਹਿੰਦੀ ਸੀ, ਗੁਰਮੇਲ ਕੌਰ। ਪਤੀ ਦੀ ਮੌਤ ਤੋਂ ਬਾਅਦ ਉਹ ਆਪਣੇ ਇਕਲੌਤੇ ਪੁੱਤਰ ਅਰਜਨ ਦੀ ਪਰਵਰਿਸ਼ ਕਰ ਰਹੀ ਸੀ। ਉਹ ਲੋਕਾਂ ਦੇ ਘਰ ਵਿੱਚ ਕੰਮ ਕਰਦੀ, ਲੋਕਾਂ ਦੇ ਕੱਪੜੇ ਧੋਂਦੀ, ਝਾੜੂ ਲਾਉਂਦੀ ਤੇ ਉਹਨਾਂ ਦਾ ਸਾਰਾ ਘਰ ਦਾ ਕੰਮ ਕਰਦੀ, ਪਰ ਉਹ ਕਦੇ ਹੌਸਲਾ ਨਾ ਹਾਰਦੀ। ਗੁਰਮੇਲ ਕੌਰ ਨੇ ਆਪਣਾ ਹਰ ਸੁਪਨਾ ਅਰਜਨ ਵਿੱਚ ਵਸਾਇਆ ਹੋਇਆ ਸੀ। ਉਹ ਚਾਹੁੰਦੀ ਸੀ ਕਿ ਅਰਜਨ ਪੜ੍ਹ ਲਿਖ ਕੇ ਵੱਡਾ ਅਫਸਰ ਬਣੇ, ਜੋ ਪਿੰਡ ਦੀ ਗਰੀਬੀ ਨੂੰ ਸਮਝੇ। ਮਾਂ ਦੇ ਹੱਥਾਂ ਨੂੰ ਚੁੰਮਣ ਦੀ ਥਾਂ ਲੋਕ ਉਸ ਦੇ ਹੱਥਾਂ ਨੂੰ ਚੁੰਮਣ। ਗੁਰਮੇਲ ਕੌਰ, ਜੇ ਮੈਂ ਪੜ੍ਹ ਨਾ ਸਕੀ ਤਾਂ ਕੀ ਹੋਇਆ, ਮੇਰਾ ਪੁੱਤ ਤਾਂ ਪੜ੍ਹੇਗਾ। ਉਹ ਅਕਸਰ ਲੋਕਾਂ ਨੂੰ ਇਹ ਗੱਲ ਕਹਿੰਦੀ ਰਹਿੰਦੀ। ਅਰਜਨ ਵੀ ਮਾਂ ਦੀ ਗੱਲ ਨੂੰ ਰੱਬ ਦੇ ਬਚਨ ਮੰਨਦਾ। ਉਹ ਹਰ ਰੋਜ਼ ਸਵੇਰੇ ਉੱਠ ਕੇ ਸਕੂਲ ਜਾਂਦਾ ਤੇ ਰਾਤ ਨੂੰ ਮਾਂ ਦੀ ਗੋਦੀ ਵਿੱਚ ਪੈ ਕੇ ਕਿਤਾਬਾਂ ਪੜ੍ਹਦਾ। ਮਾਂ ਨੂੰ ਨੀਂਦ ਨਹੀਂ ਸੀ ਆਉਂਦੀ, ਪਰ ਉਸ ਨੂੰ ਇਹ ਸੋਚ ਕੇ ਸਕੂਨ ਮਿਲਦਾ ਸੀ ਕਿ ਉਸ ਦਾ ਪੁੱਤਰ ਅਰਜਨ ਪੜ੍ਹ ਰਿਹਾ ਹੈ। ਇੱਕ ਵਾਰ ਪਿੰਡ ਵਿੱਚ ਬੁਖਾਰ ਦੀ ਲਹਿਰ ਚੱਲੀ। ਅਰਜਨ ਵੀ ਉਸ ਵਾਇਰਸ ਦੀ ਲਪੇਟ ਵਿੱਚ ਆ ਗਿਆ। ਮਾਂ ਕੋਲ ਇੰਨੇ ਪੈਸੇ ਨਹੀਂ ਸਨ ਕਿ ਉਹ ਉਸ ਦਾ ਇਲਾਜ ਕਰਾ ਸਕੇ। ਉਹ ਸਾਰੇ ਪੈਸੇ ਸਕੂਲ ਦੀ ਫੀਸ ਤੇ ਕਿਤਾਬਾਂ ਵਿੱਚ ਲਾ ਦਿੰਦੀ ਸੀ। ਗੁਰਮੇਲ ਕੌਰ ਰਾਤ ਨੂੰ ਰੋਈ ਤੇ ਸਵੇਰ ਹੋਈ ਤਾਂ ਉਹ ਆਪਣੇ ਸੋਨੇ ਦੇ ਕੰਗਣ, ਜੋ ਗੁਰਮੇਲ ਕੌਰ ਦੀ ਮਾਂ ਨੇ, ਯਾਨੀ ਕਿ ਅਰਜਨ ਦੀ ਨਾਨੀ ਨੇ ਉਸ ਨੂੰ ਵਿਆਹ ਦੇ ਵਿੱਚ ਪਾਏ ਸਨ, ਉਹ ਚੁੱਪਚਾਪ ਜਾ ਕੇ ਸੁਨਿਆਰੇ ਨੂੰ ਵੇਚ ਆਉਂਦੀ ਹੈ ਤੇ ਫਿਰ ਅਰਜਨ ਦਾ ਇਲਾਜ ਕਰਾਉਂਦੀ ਹੈ। ਤੇ ਜਦੋਂ ਅਰਜਨ ਠੀਕ ਹੋ ਜਾਂਦਾ ਹੈ, ਉਸ ਨੂੰ ਮਾਂ ਦੇ ਕੰਗਣਾਂ ਬਾਰੇ ਪਤਾ ਚੱਲਦਾ ਹੈ। ਅਰਜਨ ਕੰਗਣਾਂ ਬਾਰੇ ਮਾਂ ਤੋਂ ਪੁੱਛਦਾ ਹੈ, ਮਾਂ, ਤੇਰੇ ਕੰਗਣ ਕਿੱਥੇ ਗਏ? ਮਾਂ ਬੋਲੀ, ਪੁੱਤ, ਤੂੰ ਤਾਂ ਠੀਕ ਹੋ ਗਿਆ ਨਾ, ਕੰਗਣ ਹੋਰ ਬਣਾ ਲਵਾਂਗੇ। ਤੂੰ ਮੇਰਾ ਅਸਲੀ ਗਹਿਣਾ ਹੈ, ਤੂੰ ਮੇਰਾ ਸੋਨਾ ਹੈ ਪੁੱਤ। ਮੈਨੂੰ ਕੰਗਣ ਪਿਆਰੇ ਨਹੀਂ, ਮੈਨੂੰ ਤੂੰ ਪਿਆਰਾ ਹੈ। ਉਸ ਰਾਤ ਅਰਜਨ ਨੂੰ ਮਾਂ ਦੇ ਪੈਰਾਂ ਹੇਠਾਂ ਸੱਚੀ ਜੰਨਤ ਨਜ਼ਰ ਆਈ। ਕਈ ਸਾਲ ਬੀਤ ਗਏ। ਅਰਜਨ ਨੇ ਸਕੂਲ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਸ਼ਹਿਰ ਦੇ ਵੱਡੇ ਕਾਲਜਾਂ ਵਿੱਚ ਦਾਖਲਾ ਲੈ ਲਿਆ। ਉਧਰ ਮਾਂ ਨੇ ਕੰਮ ਹੋਰ ਵਧਾ ਲਿਆ। ਉਹ ਹੋਰ ਘਰਾਂ ਵਿੱਚ ਕੰਮ ਕਰਨ ਲੱਗ ਪਈ, ਕਿਉਂਕਿ ਅਰਜਨ ਨੂੰ ਪੜ੍ਹਾਈ ਲਈ ਹਰ ਮਹੀਨੇ ਪੈਸੇ ਦੀ ਲੋੜ ਹੁੰਦੀ ਸੀ ਤੇ ਉਹ ਥੋੜ੍ਹੇ ਥੋੜ੍ਹੇ ਪੈਸੇ ਬਚਾ ਕੇ ਆਪਣੇ ਪੁੱਤ ਨੂੰ ਭੇਜਦੀ।
ਕਈ ਵਾਰ ਲੋਕ ਕਹਿਣ ਲੱਗ ਜਾਂਦੇ ਕਿ ਗੁਰਮੇਲ ਕੁਰੇ, ਤੇਰਾ ਪੁੱਤ ਕਦੇ ਤੇਰਾ ਹਾਲ ਚਾਲ ਵੀ ਪੁੱਛਦਾ ਹੈ? ਤੇ ਗੁਰਮੇਲ ਕੌਰ ਹੱਸ ਕੇ ਕਹਿੰਦੀ, ਮੇਰਾ ਪੁੱਤ ਮੇਰੇ ਸੁਪਨੇ ਵਾਂਗ ਹੈ, ਉਹ ਮੇਰੇ ਦਿਲ ਵਿੱਚ ਵੱਸਦਾ ਹੈ, ਉਹ ਮੇਰੀ ਜਾਨ ਹੈ ਤੇ ਜਾਨ ਕਦੇ ਸਰੀਰ ਤੋਂ ਅਲੱਗ ਨਹੀਂ ਹੋ ਸਕਦੀ। ਸ਼ਹਿਰ ਦੀ ਚਮਕ ਦਮਕ ਅਰਜਨ ਨੂੰ ਕਾਫੀ ਆਕਰਸ਼ਣ ਲੱਗੀ। ਅਰਜਨ ਨੂੰ ਹੁਣ ਨੌਕਰੀ ਮਿਲ ਗਈ ਸੀ। ਉਸਨੇ ਨੌਕਰੀ ਮਿਲਣ ਤੋਂ ਬਾਅਦ ਮਾਂ ਨੂੰ ਫੋਨ ਕਰਨਾ ਵੀ ਘਟਾ ਲਿਆ। ਗੁਰਮੇਲ ਕੌਰ ਰੋਟੀ ਪਕਾਉਂਦੀ ਤੇ ਦੋ ਰੋਟੀਆਂ ਪਰੇ ਰੱਖ ਲੈਂਦੀ ਤੇ ਕਹਿੰਦੀ, ਮੇਰਾ ਪੁੱਤ ਆ ਜਾਵੇ ਤਾਂ ਮੈਂ ਰੋਟੀ ਗਰਮ ਕਰ ਦਿਆਂਗੀ। ਹਫ਼ਤੇ ਬੀਤਦੇ ਗਏ, ਮਹੀਨੇ ਬੀਤ ਗਏ, ਸਾਲ ਬੀਤਣ ਤੋਂ ਬਾਅਦ ਵੀ ਉਹ ਰੋਟੀਆਂ ਸੁੱਕ ਜਾਂਦੀਆਂ। ਇੱਕ ਦਿਨ ਘਰ ਦੇ ਬਾਹਰ ਆ ਕੇ ਇੱਕ ਕਾਰ ਰੁਕ ਜਾਂਦੀ ਹੈ। ਉਸ ਵਿੱਚੋਂ ਇੱਕ ਨੌਜਵਾਨ ਨਿਕਲਦਾ ਹੈ। ਸੂਟ ਬੂਟ ਪਾਏ ਹੋਏ ਸਨ, ਐਨਕਾਂ ਲੱਗੀਆਂ ਹੋਈਆਂ ਸਨ ਤੇ ਉਹ ਅਰਜਨ ਸੀ। ਗੁਰਮੇਲ ਕੌਰ ਦੇ ਨੈਣ ਖਿੜ ਗਏ। ਗੁਰਮੇਲ ਕੌਰ ਬੋਲੀ, ਮੇਰਾ ਪੁੱਤ ਆ ਗਿਆ? ਉਸਨੇ ਮੱਥਾ ਚੁੰਮਿਆ, ਹੱਥ ਫੜ ਕੇ ਕਹਿੰਦੀ, ਆ ਪੁੱਤ ਬੈਠ, ਮੈਂ ਤੇਰੇ ਲਈ ਰੋਟੀ ਗਰਮ ਕਰ ਦਿਆਂ। ਅਰਜਨ ਨੇ ਨਜ਼ਰਾਂ ਝੁਕਾ ਕੇ ਆਖਿਆ, ਮਾਂ ਮੇਰੀ ਮੰਗਣੀ ਹੋ ਗਈ, ਫੈਮਿਲੀ ਸ਼ਹਿਰ ਦੀ ਹੈ ਤੇ ਮੈਨੂੰ ਵੀ ਹੁਣ ਉੱਥੇ ਹੀ ਰਹਿਣਾ ਪੈਣਾ ਹੈ। ਉਸਨੇ ਮਾਂ ਨੂੰ ਨਾਲ ਲੈ ਜਾਣ ਲਈ ਨਾ ਆਖਿਆ। ਉਹ ਸ਼ਰਮ ਮੰਨਦਾ ਸੀ ਕਿਉਂਕਿ ਬੁੱਢੀ ਤੇ ਗੰਦੇ ਕੱਪੜਿਆਂ ਵਾਲੀ ਮਾਂ ਕਰਕੇ ਉਹਦੇ ਸਹੁਰੇ ਪਰਿਵਾਰ ਵਿੱਚ ਉਸਦੀ ਬੇਇੱਜ਼ਤੀ ਜੋ ਹੋ ਜਾਣੀ ਸੀ। ਇਸ ਕਰਕੇ ਉਸਨੇ ਮਾਂ ਨੂੰ ਸ਼ਹਿਰ ਲੈ ਜਾਣ ਬਾਰੇ ਨਾ ਆਖਿਆ। ਮਾਂ ਨੇ ਕਿਹਾ, ਪੁੱਤ ਤੇਰਾ ਜਿੱਥੇ ਦਿਲ ਕਰਦਾ ਹੈ ਤੂੰ ਉੱਥੇ ਹੀ ਰਹਿ, ਮੇਰੇ ਲਈ ਇਹੀ ਘਰ ਜੰਨਤ ਹੈ। ਇੰਨਾ ਬੋਲ ਕੇ ਮਾਂ ਰੋਣ ਲੱਗ ਪਈ ਤੇ ਅਰਜਨ ਉੱਥੋਂ ਚਲਾ ਗਿਆ ਤੇ ਉਹ ਸ਼ਹਿਰ ਜਾ ਕੇ ਰਹਿਣ ਲੱਗ ਪਿਆ। ਇੱਕ ਸਾਲ ਬਾਅਦ ਅਚਾਨਕ ਅਰਜਨ ਇਕੱਲਾ ਥੱਕਿਆ ਟੁੱਟਿਆ ਘਰ ਆਇਆ, ਕਿਉਂਕਿ ਉਸਦੀ ਘਰਵਾਲੀ ਨੇ ਉਸ ਨੂੰ ਤਲਾਕ ਦੇ ਦਿੱਤਾ ਸੀ ਤੇ ਉਹ ਮਾਂ ਦੀ ਝੋਪੜੀ ਵਿੱਚ ਦਾਖਲ ਹੋਇਆ। ਵੇਖਿਆ ਮਾਂ ਬਿਮਾਰ ਸੀ, ਪਤਲੀ ਹੋ ਗਈ ਸੀ, ਪਰ ਅੱਖਾਂ ਵਿੱਚ ਚਮਕ ਸੀ। ਮਾਂ ਬੋਲੀ, ਪੁੱਤ ਆ ਗਿਆ? ਤੇ ਅਰਜਨ ਬੋਲਿਆ, ਹਾਂ ਮਾਂ, ਮੈਂ ਆ ਗਿਆ ਤੇ ਮੈਂ ਮਾਫੀ ਮੰਗਣ ਆਇਆ ਹਾਂ। ਉਸਨੇ ਮਾਂ ਦੇ ਪੈਰਾਂ ਵਿੱਚ ਸਿਰ ਰੱਖ ਦਿੱਤਾ ਤੇ ਆਖਣ ਲੱਗਾ, ਮਾਂ ਹੁਣ ਮੈਂ ਕਦੇ ਨਹੀਂ ਜਾਵਾਂਗਾ, ਤੇਰੇ ਨਾਲ ਹੀ ਇਸ ਘਰ ਵਿੱਚ ਰਹਾਂਗਾ। ਇੰਨੇ ਵਿੱਚ ਗੁਰਮੇਲ ਕੌਰ ਅੱਖਾਂ ਮੀਚ ਗਈ। ਅਰਜੁਨ ਬਹੁਤ ਰੋਇਆ ਤੇ ਸੋਚਣ ਲੱਗਿਆ ਕਿ ਮੇਰੀ ਮਾਂ ਨੇ ਮੇਰਾ ਇੰਨਾ ਕੀਤਾ ਮੈਨੂੰ ਇੰਨਾ ਪੜ੍ਹਾਇਆ, ਨੌਕਰੀ ਤੱਕ ਪਹੁੰਚਾਇਆ, ਇੱਕ ਕਾਬਿਲ ਇਨਸਾਨ ਬਣਾਇਆ ਤੇ ਮੈਂ ਸਿਰਫ ਆਪਣੇ ਲਈ ਹੀ ਸੋਚਦਾ ਰਿਹਾ। ਤੇ ਇਹ ਸੋਚ ਕੇ ਉਹ ਰੋਣ ਲੱਗ ਪਿਆ। ਹੁਣ ਅਰਜਨ ਨੇ ਪਿੰਡ ਵਿੱਚ ਰਹਿਣ ਦਾ ਫੈਸਲਾ ਕੀਤਾ। ਉਸ ਨੇ ਝੋਪੜੀ ਨੂੰ ਮੰਦਰ ਬਣਾ ਦਿੱਤਾ। ਮਾਂ ਦੀ ਯਾਦ ਵਿੱਚ ਉਹ ਹਰ ਰੋਜ਼ ਮਾਂ ਦੀ ਤਸਵੀਰ ਨੂੰ ਮੱਥਾ ਟੇਕਦਾ ਤੇ ਲੋਕਾਂ ਨੂੰ ਕਹਿੰਦਾ ਕਿ ਮੈਂ ਰੱਬ ਨੂੰ ਨਹੀਂ ਦੇਖਿਆ, ਪਰ ਮਾਂ ਨੂੰ ਦੇਖਿਆ ਹੈ। ਰੱਬ ਤੋਂ ਵੱਡੀ ਮਾਂ ਹੁੰਦੀ ਹੈ, ਮਾਂ ਤੋਂ ਵੱਡਾ ਇਸ ਦੁਨੀਆ ਵਿੱਚ ਕੋਈ ਵੀ ਨਹੀਂ। ਤੇ ਦੋਸਤੋ, ਸਾਨੂੰ ਇਸ ਕਹਾਣੀ ਤੋਂ ਸਿੱਖਿਆ ਇਹ ਮਿਲਦੀ ਹੈ ਕਿ ਮਾਂ ਇੱਕ ਐਸੀ ਹਸਤੀ ਹੈ ਜੋ ਆਪਣੇ ਬੱਚਿਆਂ ਲਈ ਸਾਰੇ ਦੁੱਖ ਸਹਿ ਸਕਦੀ ਹੈ ਤੇ ਉਹ ਕਦੇ ਵੀ ਆਪਣੀ ਔਲਾਦ ਦਾ ਮਾੜਾ ਨਹੀਂ ਸੋਚ ਸਕਦੀ।